ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨੀ ਵੀ ਹੋ ਸਕੇ ਸਾਡੀ ਉਨੀ ਮਦਦ ਕੀਤੀ ਜਾਵੇ।
ਕੀ ਪ੍ਰੋਬਲਮ ਹੋ ਗਈ ਸੀ ਬਾਈ?
ਉਹਨਾਂ ਨੂੰ ਜੀ ਬ੍ਰੇਨ ਅਟੈਕ ਹੋ ਗਿਆ ਸੀ।
ਹੱਥ ਬੰਨ੍ਹ ਕੇ ਬੇਨਤੀ ਆ ਜੀ ਮੇਰੀ, ਜਿੰਨੀ ਵੀ ਸੁੱਥ ਪਰੋਖ ਹੁੰਦੀ ਆ ਉਨੀ ਕਰੋ। ਮੇਰਾ ਪੁੱਤ ਇਸ ਉੱਥੇ ਹੈਗਾ ਵੀ ਜਿੰਨੀ ਵੀ ਸੁੱਥ ਹੁੰਦੀ ਹੈ ਸਹਾਇਤਾ ਮੈਨੂੰ ਕਰੋ ਜੀ। ਮੇਰਾ ਪੁੱਤ ਤੁਹਾਡੇ ਸਹਾਰੇ ਨਾਲ ਬਚ ਰਹੂਗਾ ਜੀ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਮੈਂ ਤੁਹਾਡਾ Khan Mansa Aala। ਸੋ ਦੋਸਤੋ, ਅੱਜ ਤੁਹਾਡੇ ਵਾਸਤੇ ਇੱਕ ਵੀਡੀਓ ਹੈ, ਰਿਕੁਐਸਟ ਹੀ ਹੈ ਤੁਹਾਨੂੰ ਸਾਰਿਆਂ ਨੂੰ। ਆ ਮਾਤਾ ਜੀ ਦਾ ਲੜਕਾ ਸੀਗਾ, ਉਹ ਸਿਰ ਦੇ ਨਾੜੀ ਫਟ ਗਈ, ਉਹਦੇ ਕਰਕੇ ਨਾ ਘੱਟੋ ਘੱਟ ਨਾ 12-13 ਲੱਖ ਰੁਪਇਆ ਲੱਗ ਗਿਆ। ਜਿਹੜੀ ਜਮ੍ਹਾਂ ਪੂੰਜੀ ਸੀ ਉਹ ਵੀ ਸਾਰੀ ਵਿਕ ਗਈ ਬਾਈਆਂ ਦੀ, ਤੇ ਇਲਾਜ ਹਜੇ ਵੀ ਨਹੀਂ ਹੋ ਰਿਹਾ। ਤੇ ਮਰੀਜ਼ ਨਾ ਜਿਹੜਾ ਦਾਖਲ ਆ ਉਹ DMC ਲੁਧਿਆਣੇ ਦਾਖਲ ਹੈ। ਪਤਾ ਕੀ ਪ੍ਰੋਬਲਮ ਹੋ ਗਈ ਸੀ?
ਉਹਨੂੰ ਜੀ ਆਪਣੇ ਸਿਰ ਦੀ ਪ੍ਰੋਬਲਮ ਹੋ ਗਈ ਸੀ ਬੇਟੇ।
ਠੀਕ ਹੈ ਜੀ।
ਤੇ ਜਦੋਂ ਸਿਰ ਦੀ ਪ੍ਰੋਬਲਮ ਹੋ ਗਈ, ਅਸੀਂ ਜੀ ਲੈ ਗਏ ਚੱਕ ਕੇ ਮਾਨਸਾ। ਮਾਨਸਾ ਜੀ ਇਹਨਾਂ ਨੇ ਸਾਨੂੰ ਜਵਾਬ ਦੇ ਦਿੱਤਾ। ਫਿਰ ਅਸੀਂ ਬਠਿੰਡੇ ਲੈ ਗਏ, ਬਠਿੰਡੇ ਵਾਲਿਆਂ ਨੇ ਵੀ 15 ਦਿਨ ਰੱਖ ਕੇ ਜੀ ਸਾਨੂੰ ਜਵਾਬ ਦੇ ਦਿੱਤਾ। ਫਿਰ ਅਸੀਂ ਹੁਣ ਉੱਥੇ ਲੁਧਿਆਣੇ ਲੈ ਗਏ ਜੀ। ਮੈਂ ਤਾਂ ਜੀ ਜਿਹੜਾ ਪੈਸਾ ਟਕਾ ਸੀ ਆਪਦਾ ਉਹ ਵੀ ਮੰਗ ਤੰਗ ਕੇ ਲਾ ਲਿਆ, ਜਿਹੜਾ ਆਪਦੇ ਘਰੇ ਸੀ ਉਹ ਵੀ ਸਭ ਕੁਝ ਕਰਤਾ। ਹੁਣ ਮੇਰਾ ਕਿਤੇ ਹੱਥ ਨਹੀਂ ਪੈ ਰਿਹਾ ਹੈਗਾ ਜੀ।
ਤੇ ਕੀ ਪ੍ਰੋਬਲਮ ਕੀ ਹੋ ਗਈ ਸੀ ਐ?
ਪ੍ਰੋਬਲਮ ਤਾਂ ਜੀ ਉਹਨੂੰ ਪਹਿਲਾਂ ਤਾਂ ਉਹਨੂੰ ਕਾਸੇ ਦੀ ਨਹੀਂ ਸੀ ਦਿੱਕਤ, ਕੋਈ ਦਿੱਕਤ ਨਹੀਂ ਸੀਗੀ ਹੈਗੀ ਗੀ।
ਠੀਕ ਹੈ ਜੀ।
ਉਹਦੇ ਤਾਂ ਬਸ ਸਿਰ ਦੀ ਨਾਲ ਕੋਈ ਫਟ ਗਈ ਜੀ।
ਅੱਛਾ ਅੱਛਾ, ਨਾੜੀ ਫਟ ਗਈ ਸਿਰ ਦੀ।
ਹਾਂ।
ਠੀਕ ਹੈ ਜੀ।
ਤੇ ਜੀ ਮੈਂ ਮੇਰਾ ਨਗਰ ਵੀ ਬਥੇਰਾ ਮੰਗ ਲਿਆ, ਵੀ ਵਾਧੂ ਮੰਗਿਆ, ਨਗਰ ਨੇ ਮੈਨੂੰ ਦਿੱਤਾ, ਪਰ ਹੁਣ ਜੀ ਮੇਰੇ ਕੋਈ ਕਿਤੇ ਹੱਥ ਨਹੀਂ ਪੈ ਰਿਹਾ ਹੈਗਾ।
ਠੀਕ ਹੈ ਜੀ। ਕਿੰਨੀ ਕੁ ਉਮਰ ਸੀਗੀ?
ਹਾਂ, ਉਮਰ ਤਾਂ ਜੀ 20 ਸਾਲਾਂ ਦਾ ਗਾ।
ਅੱਛਾ ਅੱਛਾ ਜੀ। ਤੇ ਜਵਾਕ ਵੀ ਹੋਣੇ?
ਹਾਂ, ਆਹ ਸੀ ਜੀ ਮੁੰਡਾ ਤੇ ਗੁੱਡਗਾ ਗੀ।
ਠੀਕ ਹੈ ਜੀ।
ਹਾਂ, ਮੁੰਡਾ ਮੇਰਾ ਪੋਤਾ ਮੇਰਾ 8 ਸਾਲ ਦਾ ਹੈਗਾ, ਗੁੱਡਗਾ ਮੇਰੀ 4 ਸਾਲ ਦੀ ਪੋਤੀ ਮੇਰੀ।
ਤੇ ਰੁਪਈਆ ਵੀ ਕਹਿੰਦੇ ਬਹੁਤ ਲੱਗ ਗਿਆ ਆਂਟੀ ਜੀ।
ਰੁਪਈਆ ਵੀ ਪੁੱਤ ਵਾਧੂ ਲੱਗ ਗਿਆ। ਹੁਣ ਮੇਰਾ ਕਿਤੇ ਨਹੀਂ ਹੱਥ ਪੈ ਰਿਹਾ। ਮੇਰੇ ਰਿਸ਼ਤੇਦਾਰਾਂ ਨੇ ਵੀ ਦਿੱਤੇ, ਮੈਂ ਨਗਰ ਵੀ ਮੰਗਿਆ, ਪਰ ਮੇਰਾ ਹਾਲੇ ਤਾਈਂ ਕਿਤੇ ਫੌ ਨਹੀਂ ਪਿਆ ਗਾ।
ਬਹੁਤ।
ਹੱਥ ਬੰਨ੍ਹ ਕੇ ਬੇਨਤੀ ਆ ਜੀ ਮੇਰੀ, ਜਿੰਨੀ ਵੀ ਸੁੱਥ ਪਰੋਖ ਹੁੰਦੀ ਆ ਉਨੀ ਕਰੋ। ਮੇਰਾ ਪੁੱਤ ਇਸ ਉੱਥੇ ਹੈਗਾ ਵੀ ਜਿੰਨੀ ਵੀ ਸੁੱਥ ਹੁੰਦੀ ਹੈ ਸਹਾਇਤਾ ਮੈਨੂੰ ਕਰੋ ਜੀ। ਮੇਰਾ ਪੁੱਤ ਤੁਹਾਡੇ ਸਹਾਰੇ ਨਾਲ ਬਚ ਰਹੂਗਾ ਜੀ। ਜਦੋਂ ਜੀ ਮੇਰੇ ਬੱਚੇ ਨੂੰ ਪ੍ਰੋਬਲਮ ਹੋਈ ਆ, ਮੈਂ ਤਾਂ ਜੀਰੀ ਲਾਉਂਦੇ ਲਾਉਂਦੇ ਅਸੀਂ ਆਏ ਆਗੇ। ਜੀਰੀ ਲਾਉਂਦਿਆਂ ਲਾਉਂਦਿਆਂ ਨੂੰ ਬਸ ਆਹੀ ਪਤਾ ਨਹੀਂ ਕੀ ਚੱਕਰ ਪੈ ਗਿਆ, ਬਸ ਜਰਕ ਦੇਣੇ ਮੇਰਾ ਪੁੱਤ ਡਿੱਗ ਪਿਆ, ਮੁੜ ਕੇ ਬੋਲਿਆ ਹੀ ਨਹੀਂ ਹੈਗਾ ਗਾ ਜੀ। ਇਹੀ ਤੁਹਾਡੇ ਹੱਥ ਮੂਹਰੇ ਅਰਜ਼ ਬਣਦੀ ਆ ਜੀ, ਜੇ ਮੇਰੇ ਪੁੱਤ ਦਾ ਇਲਾਜ ਹੋ ਜੇ। ਮੇਰੇ ਕੋਲੇ ਹੁਣ ਕੁਛ ਨਹੀਂ ਹੈਗਾ ਗਾ ਜੀ। ਵੀ ਜਿੰਨੀ ਵੀ ਸੋਥੋਂ ਸਹਾਇਤਾ ਹੁੰਦੀ ਆ ਉਨੀ ਹੀ ਕਰੋ, ਮੇਰਾ ਪੁੱਤ ਬਚ ਰਹੂਗਾ ਜੀ।
ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨੀ ਵੀ ਹੋ ਸਕੇ ਸਾਡੀ ਉਨੀ ਮਦਦ ਕੀਤੀ ਜਾਵੇ।
ਕੀ ਪ੍ਰੋਬਲਮ ਹੋ ਗਈ ਸੀ ਬਾਈ?
ਉਹਨਾਂ ਨੂੰ ਜੀ ਬ੍ਰੇਨ ਅਟੈਕ ਹੋ ਗਿਆ ਸੀ।
ਠੀਕ ਹੈ ਬਾਈ। ਆ ਦੇਖੋ ਨਾ, ਘਰ ਦੇ ਹਾਲਾਤ ਵੀ ਦੇਖ ਸਕਦੇ ਹੋ ਨਾ, ਤੇ ਬੁਰਾ ਹਾਲ ਹੀ ਹੋ ਗਿਆ। ਤੇ ਕਿੰਨਾ ਕੁ ਰੁਪਈਆ ਲੱਗ ਗਿਆ ਬਾਈ?
12-13 ਲੱਖ ਰੁਪਇਆ ਲੱਗ ਗਿਆ ਵੀਰੇ।
ਠੀਕ ਹੈ ਬਾਈ। ਜਿੰਨੀ ਵੀ ਹੋ ਸਕਦਾ ਬਾਈ ਬਣ ਕੇ ਜ਼ਰੂਰ ਮਦਦ ਕਰੋ ਇਹਨਾਂ ਦੀ ਹਨਾ। ਕੋਈ 100, 50, 200 ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਦਾਨ ਦਿਓ, ਤਾਂ ਜੋ ਇਹਨਾਂ ਦਾ ਮਰੀਜ਼ ਹੈ ਠੀਕ ਹੋ ਜੇ, ਆਪਦੇ ਪਰਿਵਾਰ 'ਚ ਆ ਜੇ ਨਾ। ਆ ਨਿੱਕੇ ਨਿੱਕੇ ਬੱਚੇ ਆ ਦੇਖ ਲਓ ਨਾ, ਤੇ ਆਹ ਦੇ ਛੋਟੇ ਛੋਟੇ ਬੱਚੇ ਆ ਇਹਨਾਂ ਦੇ, ਤੇ ਘਰ 'ਚ ਕਮਾਉਣ ਵਾਲਾ ਕੋਈ ਵੀ ਨਹੀਂ ਹੈਗਾ ਇਹਨਾਂ ਦੇ ਨਾ। ਇਕੱਲਾ ਉਹੀ ਮੁੰਡਾ ਕਮਾਉਣ ਵਾਲਾ ਸੀ, ਉਹਨੂੰ ਬ੍ਰੇਨ ਅਟੈਕ ਹੋ ਗਿਆ।
ਉਹੀ ਕਮਾਉਣ ਵਾਲਾ ਸੀ। ਹਾਂ,
ਤੇ ਜਿੰਨੀ ਹੋ ਸਕਦਾ ਬਾਈ ਜ਼ਰੂਰ ਮਦਦ ਕਰੋ ਇਹਨਾਂ ਦੀ ਯਾਰ।
ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਮੇਰਾ ਰਿਸ਼ਤੇਦਾਰ ਆ, ਜਿੰਨੇ ਵੀ ਸਾਡੇ ਕੋਲ ਸੀਗੀ ਗੁੰਜਾਇਸ਼ ਉਹ ਸਾਰੀ ਲਾਤੀ, 12-13 ਲੱਖ ਰੁਪਇਆ ਸਾਡਾ ਲੱਗ ਗਿਆ ਜੀ। ਇੱਕ ਮਹੀਨੇ ਤੋਂ ਉੱਪਰ ਦਿਨ ਹੋ ਗਏ ਜੀ, ਤੇ ਜਿੰਨੀ ਤੁਹਾਡੇ ਤੋਂ ਮਦਦ ਹੁੰਦੀ ਹੈ ਕਿਰਪਾ ਕਰਕੇ ਕਰ ਦਿਓ ਜੀ।
ਦੋਸਤੋ, ਇਹ ਪਿੰਡ ਰੰਦੱਤੇ ਵਾਲੇ ਤੋਂ ਨੇ, ਬਹੁਤ ਹੀ ਘਰੋਂ ਗਰੀਬ ਨੇ। ਇਹਨਾਂ ਦੇ ਲੜਕੇ ਨੂੰ ਜੋ ਬ੍ਰੇਨ ਅਟੈਕ ਹੋਇਆਗਾ, ਘੱਟੋ ਘੱਟ 12-13 ਲੱਖ ਰੁਪਇਆ ਲੱਗ ਗਿਆ ਇਹਨਾਂ ਦਾ। ਪਹਿਲਾਂ ਵੀ ਕੀ ਨਾਮ ਹੈ ਬਠਿੰਡੇ ਲਾ ਕੇ 6-7 ਲੱਖ ਰੁਪਇਆ, ਹੁਣ DMC ਲੁਧਿਆਣੇ ਦਾਖਲ ਆ ਬਾਈ। ਜਿੰਨੀ ਵੀ ਹੋ ਸਕਦਾ ਬਾਈ ਬਣ ਕੇ ਜ਼ਰੂਰ ਇਹਨਾਂ ਦੀ ਮਦਦ ਕਰੋ। ਪਿੰਡ ਰੰਦੱਤੇ ਵਾਲਾ, ਜ਼ਿਲ੍ਹਾ ਮਾਨਸਾ, ਤੇ ਆ ਮੋਬਾਈਲ ਨੰਬਰ ਸਕਰੀਨ ਤੇ ਚੱਲੀ ਜਾਂਦਾ ਬਾਈ, ਤੁਸੀਂ ਇਹ ਤੇ ਕਾਲ ਕਰਕੇ ਪੂਰੀ ਜਾਣਕਾਰੀ ਵੀ ਲੈ ਸਕਦੇ ਹੋ, ਠੀਕ ਹੈ। ਤੇ ਬਾਈ ਬਣ ਕੇ ਜਿੰਨਾ ਹੋ ਸਕਦਾ 100 200 ਵੱਧ ਤੋਂ ਵੱਧ ਰੁਪਈਏ ਦਿਓ ਇਹਨਾਂ ਨੂੰ, ਹਨਾ, ਜਿੰਨੀ ਹੋ ਸਕਦੇ, ਕਿਉਂਕਿ ਤੁਹਾਡੇ ਸਹਿਯੋਗ ਨਾਲ ਹੀ ਇਹਨਾਂ ਦਾ ਜੋ ਮਰੀਜ਼ ਆ ਉਹ ਠੀਕ ਹੋ ਸਕਦਾ ਗਾ। ਆ ਦੇਖੋ ਬੱਚੇ ਦੀ ਅਰਜ਼ ਸੁਣ ਲਓ ਥੋੜੀ ਜਿਹੀ, ਹਨਾ। ਜਿੰਨੇ ਵੀ ਹੋ ਸਕਦਾ ਬਾਈ ਘੱਟੋ ਘੱਟ ਤੁਸੀਂ 10 ਰੁਪਏ ਤੋਂ ਲੈ ਕੇ 100 ਰੁਪਏ ਜਿੰਨੇ ਵੀ ਕਰ ਸਕਦੇ ਹੋ ਬਾਈ, ਵੱਧ ਤੋਂ ਵੱਧ ਦਾਨ ਦਿਓ ਇਹਨਾਂ ਨੂੰ, ਹਨਾ। ਤੇ ਘਰੋਂ ਵੀ ਹਾਲਾਤ ਤੁਸੀਂ ਦੇਖ ਲਓ, ਇੱਕ ਕਮਰਾ ਵਿਚਾਰਿਆਂ ਦੇ ਤੇ 7 11 12 ਲੱਖ ਰੁਪਇਆ ਲੱਗ ਗਿਆ, ਤੇ ਸਿਰ ਦੀ ਨਾੜੀ ਫਟ ਗਈ ਸੀ। ਘਰ ਦੇ ਹਾਲਤ ਦੇਖ ਲਓ, ਬੁਰੇ ਹਾਲ ਆ ਘਰ ਦੇ ਵੀ, ਤੇ ਇਕੱਲੇ ਹੀ ਕਮਾਉਣ ਵਾਲਾ ਸੀਗਾ। ਤੇ ਜਿੰਨੀ ਹੋ ਸਕਦਾ ਬਾਈ ਵੱਧ ਤੋਂ ਵੱਧ ਇਹਨਾਂ ਦੀ ਮਦਦ ਜ਼ਰੂਰ ਕਰਿਓ।